ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਜਿਵੇਂ ਕਿ ਕੱਲ ਗਏ ਸੀਗੇ ਬਰਨਾਲੇ ਏਜੰਸੀ ਦੇ ਵਿੱਚ ਨਵਾਂ ਮੋਟਰਸਾਈਕਲ ਲੈਣ, ਤੇ ਆਪਣੇ ਵਾਲਾ ਸੇਲ ਕਰਕੇ ਆਉਣਾ ਸੀਗਾ ਉੱਥੇ। ਆਪਣੇ ਵਾਲੇ ਤੇ ਪੈਸੇ ਘੱਟ ਲੱਗਦੇ ਸੀ, ਅਸੀਂ ਇੱਕ ਗਏ ਵੀ ਲੇਟ ਸੀਗੇ, ਤਾਂ ਹੀ ਥੋੜਾ ਜਿਹਾ ਅਸੀਂ ਕੱਲ ਮੋੜੀ ਆਏ ਵੀ ਚੱਲ ਕੋਈ ਨਾ ਕੱਲ ਨੂੰ ਆ ਜਾਂਗੇ, ਵੀ ਨਾਲੇ ਕੱਲ ਨੂੰ ਰੇਟ ਸਹੀ, ਆਪਾਂ ਨੂੰ ਅੱਜ ਰੇਟ ਸਹੀ ਮਿਲ ਗਿਆ ਤਾਂ ਆਪਾਂ ਅੱਜ ਉੱਥੇ ਉਹ ਉਹ ਵੇਚ ਹੀ ਦੇਣਾ, ਤਕਰੀਬਨ ਮਹਿੰਗਾ ਸਸਤਾ ਆਪਾਂ ਕੱਢ ਦੇਣਾ ਅੱਜ, ਤੇ ਕਿਉਂਕਿ ਕੱਲ ਵੀ ਆਪਾਂ ਲੈਣ ਹੀ ਗਏ ਸੀਗੇ ਤੇ ਕੱਲ ਵੀ ਲੇਟ ਹੋ ਗਏ। ਅੱਜ ਆਪਾਂ ਚੱਲੇ ਆ, ਹੁਣ ਆਪਾਂ ਚੱਲੇ ਆ ਪਹਿਲਾਂ ਨਾਨਕੇ। ਨਾਨਕੇ ਆਪਾਂ ਮਾਮੇ ਨੂੰ ਨਾਲ ਲੈ ਕੇ ਜਾਣਾਗਾ, ਤੇ ਇਹ ਮੁੰਡਾ ਇਹਨੇ ਅੱਜ ਜਾਣਾ ਮਸ਼ੀਨ ਤੇ, ਅੱਜ ਇਹਨੇ ਇਹਨੂੰ ਉਧਰੋਂ ਬਰਨਾਲਿਓਂ ਬੱਸ ਚੜਾਉਣਾਗਾ। ਨਾਲੇ ਪਹਿਲਾਂ ਮਾਮੇ ਨੂੰ ਲੈਂਦੇ ਹਾਂ ਨਾਲ, ਤੇ ਫਿਰ ਮਿਲਦੇ ਆਪਾਂ ਸਿੱਧੇ ਏਜੰਸੀ ਦੇ ਵਿੱਚ।
ਕੀ ਹੋ ਕੀ ਗਿਆ?
ਇੱਧਰ ਕੋਈ ਐਕਸੀਡੈਂਟ ਹੋਇਆ ਪਿਆ ਹੈਗਾ ਜੀ। ਆਹ ਗੱਡੀ ਵੱਜੀ ਆ ਜੀ ਮੋਟਰਸਾਈਕਲ ਦੇ ਵਿੱਚ, ਤੇ ਸੱਟ ਵੱਜੀ ਆ। ਜਾਣ ਕੇ ਤਾਂ ਕੋਈ ਐਕਸੀਡੈਂਟ ਕਰਦਾ ਨਹੀਂ ਹੁੰਦਾ, ਫਿਰ ਵੀ ਪ੍ਰਮਾਤਮਾ ਸੁੱਖ ਰੱਖੇ। ਥੋੜ੍ਹੀ ਬਹੁਤੀ ਸੱਟ ਵੱਜੀ ਆ, ਐਂਬੂਲੈਂਸ 'ਚ ਇੱਕ ਬੰਦਾ ਪਿਆ, ਉਹਨੂੰ ਲੈ ਕੇ ਗਏ ਆ। ਐਕਸੀਡੈਂਟ ਕੋਈ ਜਾਣ ਕੇ ਤਾਂ ਕਰਦਾ ਨਹੀਂ ਹੁੰਦਾ, ਚਲੋ ਫਿਰ ਵੀ ਪ੍ਰਮਾਤਮਾ ਬਚਾਈ ਰੱਖੇ। ਆਪਦਾ ਸਾਰੇ ਜਣੇ ਦੇਖ ਕੇ ਜਾਇਆ ਕਰੋ ਬਈ, ਅਗਰ ਰੋਡ ਕ੍ਰਾਸ ਕਰਦੇ ਆ ਤਾਂ ਥੋੜ੍ਹਾ ਬਹੁਤਾ ਦੇਖ ਕੇ ਯਾਰ। ਕੋਈ ਮੋਟਰਸਾਈਕਲ ਆ, ਕੋਈ ਗੱਡੀ ਆ, ਸਾਰੇ ਧਿਆਨ ਨਾਲ ਚਲਾਇਆ ਕਰੋ ਆਪਣਾ। ਚਲੋ ਮਿਲਦੇ ਹਾਂ ਜੀ, ਹੁਣ ਆਪਾਂ ਮਾਮੇ ਨੂੰ ਬਿਠਾਉਂਦੇ ਆਂਗੇ। ਮਾਮੇ ਨੂੰ ਕਾਲ ਕਰਤੀ ਹੈਗੀ।
ਕਰਤਾ ਜਹਾਜ਼ ਸਿੱਧਾ ਆਪਣਾ ਬਰਨਾਲੇ ਨੂੰ। ਚੱਲਦੇ ਆਂ ਜੀ, ਮਿਲਦੇ ਆਂ ਹੁਣ ਸਿੱਧੇ ਆਪਾਂ ਏਜੰਸੀ ਦੇ ਵਿੱਚ।
ਆਪਾਂ ਬੈਠੇ ਹਾਂ ਬਜਾਜ ਏਜੰਸੀ ਬਰਨਾਲੇ, ਤੇ ਆਪਣਾ ਮੋਟਰਸਾਈਕਲ ਬਾਰੇ ਥੋੜ੍ਹਾ ਜਿਹਾ ਕਰਤਾ ਵਿਕਣ ਵਾਲਾ ਹੀ ਹੈਗਾ, ਜਦੋਂ ਵਿਕਦਾ ਗਾ ਤੇ ਫਿਰ ਆਪਾਂ ਚੱਲਦੇ ਉੱਧਰ ਬੁਲਟ ਏਜੰਸੀ।
ਭਰ ਲਾ ਥੋੜਾ ਜਿਹਾ। ਬਸ ਇੱਕ ਹਜ਼ਾਰ।
ਉਹ ਵੀ ਬੈਠਾ ਗੋਬਿੰਦ ਨੇ ਜਾਣਾ ਮਸ਼ੀਨ 'ਤੇ, ਨਾਲ ਦੇ ਬੱਸ ਚੜ੍ਹਨ ਵਾਲੇ ਆ, ਇੱਥੇ ਬਰਨਾਲੇ ਆ ਕੇ ਬੱਸ 'ਚੋਂ ਮਿਲਣਾ ਉਹਨਾਂ ਨੇ। ਇੱਧਰ ਮਾਮਾ ਜੀ, ਮਾਮਾ ਜੀ ਥੋੜ੍ਹੇ ਜਿਹੇ ਬਿਮਾਰ ਸੀਗੇ, ਆਪਾਂ ਫੇਰ ਵੀ ਧੱਕੇ ਨਾਲ ਚੱਕ ਕੇ ਲਿਆਂਦਾ, ਵੈਸੇ ਆਪਣਾ ਮਾਮਾ ਜਵਾਬ ਨਹੀਂ ਦਿੰਦਾ ਕਿਸੇ ਗੱਲ ਦਾ। ਮੋਟਰਸਾਈਕਲ ਆਪਣਾ ਫਾਈਨਲ ਹੋ ਗਿਆ ਜੀ। ਵੈਸੇ ਸਰਵਿਸ ਵਧੀਆ ਹੈ ਹਨਾ, ਆਹ ਹੋਇਆ।
ਹੁਣ ਆਪਾਂ ਚਾਹ ਚੂਹ ਪੀਂਦੇ ਆਂਗੇ। ਬੋਬੀ ਨੇ ਜਾਣਾ ਮਸ਼ੀਨ ਤੇ, ਇਸ ਕਰਕੇ ਆਪਾਂ ਇਹਨੂੰ ਛੱਡਣ ਆ ਗਏ। ਚੱਲ ਠੀਕ ਆ ਜੀ, ਠੀਕ ਹੈ। ਜਾਣਾ ਗਾ ਇਹਨੂੰ ਉਡੀਕੀ ਜਾਂਦੇ, ਅੰਦਰ ਵਾਹਵਾ ਜਾਣੇ ਖੜੇ ਹੈਗੇ। ਚੱਲ ਠੀਕ ਆ, ਓਕੇ। ਹੁਣ ਆਪਾਂ ਚੱਲਦੇ ਆਂ ਵਾਪਸ ਏਜੰਸੀ, ਤੇ ਉੱਥੇ ਮੰਮੀ ਵੀ ਆ ਗਏ ਵੀ ਚਾਹ ਇੰਜੋਏ ਕਰ ਰਹੇ ਹਾਂ, ਤੇ ਫਿਰ ਮੰਮੀ ਵੀ ਆ ਗਏ ਸੀਗੇ। ਫਾਈਨਲ ਹੋ ਗਿਆ ਸਾਡਾ, ਥੋੜੇ ਟਾਈਮ ਤੱਕ ਵਧਾਈਆਂ ਭੇਜ ਸਕਦੇ ਹੋ। ਆਪਾਂ ਨੂੰ ਐ ਨੂੰ ਟਾਈਮ ਕਾਫੀ ਹੋ ਚੁੱਕਿਆ ਸੀਗਾ ਜੀ, ਤੇ ਬਾਈਕ ਆਪਣਾ ਫਾਈਨਲ ਹੋ ਚੁੱਕਿਆ ਆਪਣਾ ਬਾਈਕ ਤੇ ਆਪਾਂ ਲੈ ਲਿਆ। ਕੱਲ੍ਹ ਜਦੋਂ ਆਏ ਸੀਗੇ ਪਰਨਾ ਜਿਹਾ ਬੰਨਿਆ ਹੋਇਆ ਸੀ। ਆਹ ਆਪਣੀ ਖੜੀ, ਇਹ ਵੀ ਜਦੋਂ ਲੈ ਕੇ ਆਏ ਸੀਗੇ ਉਦੋਂ ਹਨੇਰੇ ਹੋਏ ਘਰੇ ਵੜੇ ਸੀ, ਤੇ ਅੱਜ ਵੀ ਟਾਈਮ ਕਾਫੀ ਹੋ ਚੁੱਕਾ, ਛੇ ਸਾਢੇ ਛੇ ਹੋ ਚੁੱਕੇ ਹੈਗੇ। ਤੇ ਆਹ ਖੜਾ ਆਪਣਾ। ਲਓ ਜੀ, ਫਾਈਨਲੀ ਆਪਣਾ stealth black ਰੈਡੀ ਆ ਆਪਣੇ ਘਰੇ ਜਾਣ ਨੂੰ, ਤੇ ਬੱਚਿਆਂ ਨੂੰ ਆਪਾਂ ਕੇਕ ਦੇਤਾ। ਸਾਰੇ ਬੱਚੇ ਬੱਚਿਆਂ ਨੂੰ ਕੇਕ ਫੜਾਤਾ, ਬੱਚੇ ਬਹੁਤ ਖੁਸ਼ ਹੈਗੇ ਜੀ। ਬਸ ਥੋੜ੍ਹੀਆਂ ਥੋੜ੍ਹੀਆਂ ਖੁਸ਼ੀਆਂ ਵੰਡ ਲਈਆਂ।
ਵਧਾਈਆਂ ਤੈਨੂੰ ਬਹੁਤ ਬਹੁਤ ਵਧਾਈਆਂ ਮਾਮਾ ਜੀ। ਚਲੋ ਠੀਕ ਆ ਮਾਮਾ।
ਓਕੇ, ਜੇ ਕੋਈ ਰਾਣੀ ਬੈਠਣ ਬੁੱਠਣ ਤੇ ਦਿੱਕਤ ਆ ਤੈਨੂੰ, ਫਿਰ ਮੈਂ ਛੱਡ ਆਊਂ।
ਮਾਮਾ ਜੀ ਨੇ ਜਾਣਾਗਾ ਇੱਧਰ barnala, ਹੋਰ ਕੰਮ ਆ ਮਾਮਾ ਜੀ ਨੂੰ, ਤੇ ਮੈਂ ਤੇ ਮੰਮੀ ਚੱਲਦੇ ਹੁਣ ਮੋਟਰਸਾਈਕਲ ਤੇ। ਤੇ ਵੀਡੀਓ ਫਿਰ ਥੋੜ੍ਹਾ ਜਿਹਾ ਟਾਈਮ ਹੋ ਚੁੱਕਿਆ, ਇਸ ਕਰਕੇ ਨਾ ਆਪਾਂ ਵੀਡੀਓ ਬਾਹਲੀ ਨਹੀਂ ਬਣਾਵਾਂਗੇ, ਹੁਣ ਆਪਾਂ ਘਰੇ ਜਾ ਕੇ ਵੀਡੀਓ ਬਣਾਵਾਂਗੇ। ਲਈ ਆਪਾਂ ਪਹੁੰਚ ਚੁੱਕੇ ਹਾਂ ਜੀ ਘਰੇ। ਰਸਤੇ 'ਚ ਵੀਡੀਓ ਆਪਾਂ ਤਾਂ ਨਹੀਂ ਬਣਾਈ, ਇੱਕ ਤਾਂ ਹਨੇਰਾ ਸੀ, ਇੱਕ ਤੂੜੀ ਤਾੜੀ ਬਣਦੀ ਹੈਗੀ ਤੇ ਲਾਈਟਾਂ ਲੂਟਾਂ ਪੈਂਦੀਆਂ, ਆਪਾਂ ਤਾਂ ਨਹੀਂ ਬਾਹਲੀ ਵੀਡੀਓ ਬਣਾਈ ਰਸਤੇ ਦੇ ਵਿੱਚ। ਆਪਾਂ ਬਾਈਕ ਲੈ ਕੇ ਆ ਗਏ ਹਾਂ ਘਰੇ। ਸਾਡਾ ਨਿੱਕਾ ਜਿਹਾ ਬੱਚਾ ਵਾਰ-ਵਾਰ ਫੋਨ ਲਾਈ ਜਾਂਦਾ ਸੀਗਾ, ਮਾਮਾ ਕਿੱਥੇ ਆ ਗਏ, ਮਾਮਾ ਕਿੱਥੇ ਆ ਗਏ। ਵਾਹਵਾ ਇੰਤਜ਼ਾਰ ਸੀ, ਹੈਂ, ਵਾਰ-ਵਾਰ ਫੋਨ ਕਰੀ ਜਾਂਦੀ। ਸਾਰਿਆਂ ਨੂੰ ਪਹਿਲਾਂ ਬਹੁਤ-ਬਹੁਤ ਵਧਾਈਆਂ ਜੀ, ਤੇ ਪ੍ਰਮਾਤਮਾ ਸਭ ਨੂੰ ਦੇਵੇ, ਸਭ ਨੂੰ ਤਰੱਕੀ ਦੇਵੇ ਪ੍ਰਮਾਤਮਾ। ਇੱਕ ਵਾਰੀ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ। ਮਿਲਦੇ ਹਾਂ ਆਪਾਂ ਛੇਤੀ ਅਗਲੇ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।